ਹਮ ਮੂਰਖ ਮੁਗਧ ਸਰਣਾਗਤੀ ਮਿਲ ਗੋਵਿੰਦ ਰੰਗਾ ਰਾਮ ਰਾਜੇ। ਗੁਰ ਪੂਰੈ ਹਰ ਪਾਇਆ, ਹਰ ਭਗਤ ਇਕ ਮੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਚੌਥੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਬਖਸ਼ਿਸ਼ ਕੀਤੇ ਹੋਏ ਬਚਨ ਆਪਾਂ ਸਰਵਣ ਕੀਤੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਮਝਾ ਰਹੇ ਨੇ, ਹਮ ਮੂਰਖ, ਮੂਰਖ ਮੁਗਧ, ਮੁਗਧ ਦਾ ਤੇ ਮੂਰਖ ਦਾ ਅਰਥ ਇੱਕੋ ਹੀ ਹੈ। ਮੁਗਧ ਵੀ ਮੂਰਖ ਨੂੰ ਕਹਿ ਦਿੰਦੇ ਨੇ, ਬੇਸਮਝ। ਗੋਵਿੰਦ, ਹੇ ਗੋਵਿੰਦ। ਰੰਗਾ ਦਾ ਭਾਵ ਹੁੰਦਾ ਕਈ ਚੋਜ ਤਮਾਸ਼ੇ ਕਰਨ ਵਾਲਾ। ਮੈਂ ਜਾਹਲ ਅਤੇ ਮੂੜ ਨੇ ਗੁਰਾਂ ਦੀ ਪਨਾਹ ਲਈ ਹੈ। ਰੱਬ ਕਰੇ ਮੈਨੂੰ ਪ੍ਰਭੂ ਦੀ ਪ੍ਰੀਤ ਦੀ ਦਾਤ ਪ੍ਰਾਪਤ ਹੋਵੇ। ਹੇ ਬੇਅੰਤ ਕੌਤਕਾਂ ਦੇ ਮਾਲਕ ਗੋਵਿੰਦ, ਸਾਨੂੰ ਮਿਲ। ਅਸੀਂ ਮੂਰਖ ਬੇਸਮਝ ਤੇਰੀ ਸ਼ਰਨ ਆਏ ਹਾਂ। ਵਾਹਿਗੁਰੂ ਜੀ, ਸਭ ਕੁਝ ਤਿਆਗ ਕੇ ਇੱਕ ਤੁਹਾਡਾ ਹੀ ਓਟ ਆਸਰਾ ਤੱਕਿਆ ਹੈ। ਦੇਵ ਗੰਧਾਰੀ ਰਾਗ ਦੇ ਵਿੱਚ ਵੀ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੇ ਬਚਨ ਨੇ, ਅਬ ਹਮ ਚਲੀ ਠਾਕੁਰ ਪੈ ਹਾਰ, ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਰਹਾਉ। ਲੋਗਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਕੋਈ ਭਲਾ ਕਹੋ ਭਾਵੇਂ ਬੁਰਾ ਕਹੋ, ਹਮ ਤਨ ਦੀਓ ਹੈ ਢਾਰ।
ਜੋ ਆਵਤ ਸ਼ਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖੋ ਕਿਰਪਾ ਧਾਰ। ਜਨ ਨਾਨਕ ਸ਼ਰਨ ਤੁਮਾਰੀ ਹਰ ਜੀਓ, ਰਾਖੋ ਲਾਜ ਮੁਰਾਰ। ਸਤਿਗੁਰ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਵੀ ਵਾਹਿਗੁਰੂ ਜੀ ਕਿਰਪਾ ਕਰੋ, ਅਸੀਂ ਮੂਰਖ ਜੀਵ, ਬੇਸਮਝ ਜੀਵ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਹਾਂ। ਗੁਰ ਪੂਰੈ ਹਰ ਪਾਇਆ, ਹਰ ਭਗਤ ਇਕ ਮੰਗਾ। ਗੁਰ, ਰਾਰੇ ਨੂੰ ਸਿਹਾਰੀ, ਇਹਦਾ ਅਰਥ ਬਣਦਾ ਗੁਰੂ ਦੀ ਰਾਹੀਂ, ਤੇ ਮੰਗਾ ਦਾ ਭਾਵ ਹੈ ਵੀ ਮੈਂ ਮੰਗਦਾ ਹਾਂ। ਪੂਰਨ ਗੁਰਾਂ ਦੇ ਰਾਹੀਂ ਮੈਨੂੰ ਵਾਹਿਗੁਰੂ ਪ੍ਰਾਪਤ ਹੋਇਆ ਹੈ। ਮੈਂ ਕੇਵਲ ਵਾਹਿਗੁਰੂ ਦੀ ਪ੍ਰੇਮਮਈ ਸੇਵਾ ਦੀ ਮੰਗ ਕਰਦਾ ਹਾਂ। ਮੈਂ ਗੁਰੂ ਪਾਸੋਂ ਪਰਮਾਤਮਾ ਦੀ ਭਗਤੀ ਦੀ ਦਾਤ ਮੰਗਦਾ, ਕਿਉਂਕਿ ਪੂਰੇ ਗੁਰੂ ਦੀ ਰਾਹੀਂ ਹੀ ਪਰਮਾਤਮਾ ਮਿਲ ਸਕਦਾ ਹੈ। ਵਾਹਿਗੁਰੂ ਜੀ ਕਿਰਪਾ ਕਰੋ, ਮੈਨੂੰ ਪ੍ਰੇਮਾ ਭਗਤੀ ਦੀ ਦਾਤ ਬਖਸ਼ਿਸ਼ ਕਰੋ। ਮੈਂ ਜਦੋਂ ਵੀ ਆਪ ਜੀ ਦੀ ਭਗਤੀ ਕਰਾਂ, ਆਪ ਜੀ ਦੀਆਂ ਵਡਿਆਈਆਂ ਕਰਾਂ, ਤਾਂ ਮੇਰੇ ਹਿਰਦੇ ਦੇ ਵਿੱਚ ਪ੍ਰੇਮ ਬਣਿਆ ਰਵੇ। ਠਾਕੁਰ ਗਾਈਐ ਆਤਮ ਰੰਗ, ਸ਼ਰਨੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਜਦੋਂ ਵੀ ਸਤਿਗੁਰੂ ਜੀ ਆਪ ਜੀ ਦੀ ਬਾਣੀ ਪੜ੍ਹਾਂ ਤੇ ਬਹੁਤ ਪਿਆਰ ਦੇ ਨਾਲ ਪੜ੍ਹਾਂ, ਕਿਧਰੇ ਵੀ ਮੈਂ ਬੱਧਾ ਰੁੱਧਾ ਕੰਮ ਨਾ ਕਰਾਂ। ਮੇਰਾ ਮਨ ਤਨ ਸ਼ਬਦ ਵਿਗਾਸਿਆ, ਜਪ ਅਨੰਤ ਤਰੰਗਾ। ਸ਼ਬਦ, ਗੁਰ ਸ਼ਬਦ ਦੀ ਰਾਹੀਂ। ਵਿਗਾਸਿਆ ਭਾਵ ਖਿੜ ਗਿਆ ਹੈ। ਜਪ, ਪੱਪੇ ਨੂੰ ਸਿਹਾਰੀ, ਕਿਰਿਆਵਾਚੀ ਸ਼ਬਦ, ਅਰਥ ਬਣੇਗਾ ਜਪ ਕੇ। ਅਨੰਤ ਤਰੰਗਾ, ਅਨੰਤ ਤਰੰਗਾਂ ਵਾਲਾ, ਜਿਸ ਵਿੱਚ ਬੇਅੰਤ ਲਹਿਰਾਂ ਉੱਠ ਰਹੀਆਂ ਨੇ। ਗੁਰਾਂ ਦੀ ਬਾਣੀ ਦੁਆਰਾ ਮੇਰੀ ਆਤਮਾ ਅਤੇ ਦੇਹ ਖਿੜ ਪਏ ਹਨ ਅਤੇ ਮੈਂ ਬੇਅੰਤ ਲਹਿਰਾਂ ਵਾਲੇ ਸੁਆਮੀ ਦਾ ਸਿਮਰਨ ਕਰਦਾ ਹਾਂ।
ਗੁਰੂ ਦੇ ਸ਼ਬਦ ਦੇ ਰਾਹੀਂ ਬੇਅੰਤ ਲਹਿਰਾਂ ਵਾਲੇ ਸਮੁੰਦਰ ਪ੍ਰਭੂ ਨੂੰ ਸਿਮਰ ਕੇ ਮੇਰਾ ਮਨ ਖਿੜ ਪਿਆ ਹੈ, ਮੇਰਾ ਹਿਰਦਾ ਪ੍ਰਫੁੱਲਤ ਹੋ ਗਿਆ ਹੈ। ਇਹ ਵਾਹਿਗੁਰੂ ਜੀ ਤੁਹਾਡੀ ਕਿਰਪਾ ਹੋਈ ਹੈ ਤੇ ਹੋਇਆ ਸਭ ਇਹ ਗੁਰੂ ਦੀ ਕਿਰਪਾ ਦੇ ਨਾਲ ਹੈ। ਉਹ ਪ੍ਰਭੂ ਜੀ ਸਮੁੰਦਰ ਦੀ ਨਿਆਈ ਹਨ। ਜਿਵੇਂ ਸਮੁੰਦਰ ਦੇ ਵਿੱਚੋਂ ਬੇਅੰਤ ਲਹਿਰਾਂ ਉੱਠਦੀਆਂ ਹਨ, ਇਸੇ ਤਰ੍ਹਾਂ ਵਾਹਿਗੁਰੂ ਪਰਮਾਤਮਾ ਜੀ ਤੁਸੀਂ ਵੀ ਬੇਅੰਤ ਹੋ ਤੇ ਤੁਹਾਡਾ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਦਰਿਆਉ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਮੈਂ ਤੇ ਵਾਹਿਗੁਰੂ ਜੀ ਮੱਛੀ ਵਰਗਾ ਜੀਵ ਹਾਂ, ਤੁਸੀਂ ਬੇਅੰਤ ਵੱਡੇ ਸਮੁੰਦਰ ਦੇ ਵਾਂਗੂ ਹੋ। ਮੈਂ ਵਾਹਿਗੁਰੂ ਜੀ ਤੁਹਾਡਾ ਅੰਤ ਨਹੀਂ ਪਾ ਸਕਦਾ। ਬਸ ਇਹ ਹੈ ਵੀ ਤੁਹਾਡਾ ਸਿਮਰਨ ਕਰਕੇ ਮੇਰਾ ਹਿਰਦਾ ਪ੍ਰਫੁੱਲਤ ਹੋ ਸਕਦਾ, ਖਿੜ ਸਕਦਾ। ਮਿਲ ਸੰਤ ਜਨਾ ਹਰ ਪਾਇਆ, ਨਾਨਕ ਸਤ ਸੰਗਾ। ਮਿਲ ਦੇ ਲੱਲੇ ਨੂੰ ਸਿਹਾਰੀ, ਅਰਥ ਬਣਨਾ ਵਾ ਮਿਲ ਕੇ। ਇਹਨਾਂ ਦੋਵਾਂ ਲਫ਼ਜ਼ਾਂ ਦੇ ਵਿੱਚ ਫਰਕ ਆ। ਇੱਕ ਲੱਲੇ ਦੇ ਥੱਲੇ ਔਂਕੜ ਵਾਲਾ ਮਿਲ ਤੇ ਇੱਕ ਲੱਲੇ ਨੂੰ ਸਿਹਾਰੀ ਵਾਲਾ ਜਿਹੜਾ ਮਿਲ ਆ, ਇਹਦਾ ਅਰਥ ਬਣਨਾ ਜਿਹੜਾ ਸਿਹਾਰੀ ਵਾਲਾ ਮਿਲ ਕੇ। ਸਤਿਗੁਰੂ ਜੀ ਬਚਨ ਕਰਦੇ ਆ, ਨੇਕ ਪੁਰਸ਼ ਨੂੰ ਮਿਲ ਕੇ ਨਾਨਕ ਨੇ ਸਤ ਸੰਗਤ ਅੰਦਰ ਵਾਹਿਗੁਰੂ ਨੂੰ ਪ੍ਰਾਪਤ ਕਰ ਲਿਆ। ਦਾਸ ਨਾਨਕ ਨੇ ਸੰਤ ਜਨਾਂ ਨੂੰ ਮਿਲ ਕੇ ਸੰਤਾਂ ਦੀ ਸੰਗਤ ਵਿੱਚ ਮੈਂ ਪਰਮਾਤਮਾ ਨੂੰ ਲੱਭ ਲਿਆ ਹੈ, ਕਿਉਂਕਿ ਸੰਗਤ ਦੇ ਵਿੱਚ ਹੀ ਤਾਂ ਪਰਮਾਤਮਾ ਜੀ ਦਾ ਵਾਸਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਵਿੱਚ ਹੀ ਤਾਂ ਵਾਹਿਗੁਰੂ ਜੀ ਵਸਦੇ ਹਨ। ਭਾਈ ਗੁਰਦਾਸ ਜੀ ਲਿਖਦੇ ਹਨ, ਇੱਕ ਸਿੱਖ ਦੋਏ ਸਾਧ ਸੰਗ ਪੰਜੀ ਪਰਮੇਸ਼ਰ। ਇੱਕ ਹੁੰਦਾ ਸਿੱਖ ਤੇ ਜੇ ਇੱਕ ਹੀ ਨਾਲ ਹੋਰ ਹੋਵੇ, ਉਹਨੂੰ ਕਹਿ ਦਿੰਦੇ ਨੇ ਸਤ ਸੰਗਤ। ਸਤਿਗੁਰੂ ਜੀ ਐਸਾ ਬਚਨ ਕਰਦੇ ਨੇ। ਦੀਨ ਦਿਆਲ ਸੁਣ ਬੇਨਤੀ, ਹਰ ਪ੍ਰਭ ਹਰ ਰਾਇਆ RAM ਰਾਜੇ। ਦਇਆਲ, ਹੇ ਦਇਆ ਦੇ ਘਰ, ਪ੍ਰਭ ਹੇ ਪ੍ਰਭੂ, ਹਰ ਰਾਇਆ ਹੇ ਪ੍ਰਭੂ ਪਾਤਸ਼ਾਹ। ਰਾਇਆ ਦਾ ਅਰਥ ਵੀ ਹੁੰਦਾ ਰਮਿਆ ਹੋਇਆ। ਹੇ ਪ੍ਰਭੂ ਪਾਤਸ਼ਾਹ, ਹੇ ਗਰੀਬਾਂ ਉੱਤੇ ਮਿਹਰਬਾਨ ਵਾਹਿਗੁਰੂ, ਮੇਰੀ ਪ੍ਰਾਰਥਨਾ ਸਰਵਣ ਕਰ। ਹੇ ਵਾਹਿਗੁਰੂ, ਤੂੰ ਮੇਰਾ ਸੁਆਮੀ ਅਤੇ ਮੇਰਾ ਪਾਤਸ਼ਾਹ ਹੈ। ਹੇ ਦੀਨਾਂ ਉੱਤੇ ਦਇਆ ਕਰਨ ਵਾਲੇ, ਹੇ ਹਰੀ, ਹੇ ਪ੍ਰਭੂ, ਹੇ ਪ੍ਰਭੂ ਪਾਤਸ਼ਾਹ, ਮੇਰੀ ਬੇਨਤੀ ਸੁਣ ਵਾਹਿਗੁਰੂ। ਹਉ ਮੰਗੋ ਸ਼ਰਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਹਉ ਦਾ ਅਰਥ ਹੁੰਦਾ ਮੈਂ, ਤੇ ਮੰਗੋ ਦਾ ਭਾਵ ਮੈਂ ਮੰਗਦਾ, ਸ਼ਰਨ ਆਸਰਾ ਓਟ, ਮੁਖ ਮਤਲਬ ਮੁਖ ਵਿੱਚ। ਮੈਂ ਵਾਹਿਗੁਰੂ ਦੇ ਨਾਮ ਦੀ ਪਨਾਹ ਦੀ ਜਾਚਨਾ ਕਰਦਾ ਹਾਂ। ਮੇਰੇ ਵਾਹਿਗੁਰੂ ਸੁਆਮੀ, ਤੂੰ ਇਸ ਨੂੰ ਮੇਰੇ ਮੂੰਹ ਵਿੱਚ ਪਾ ਦੇ, ਭਾਵ ਨਾਮ ਦੀ ਜਾਚਨਾ ਇਹ ਮੈਂ ਇਸ ਮੁਖ ਤੋਂ ਜਪਦਾ ਰਵਾਂ। ਇਹ ਦਾਤ ਮੇਰੇ ਮੁਖ 'ਚ ਪਾਓ ਵੀ ਮੈਂ ਵਾਹਿਗੁਰੂ ਜੀ ਤੁਹਾਡੀ ਪਨਾਹ ਮੰਗਦਾ ਰਵਾਂ। ਹੇ ਹਰੀ, ਮੈਂ ਤੇਰੇ ਨਾਮ ਦਾ ਆਸਰਾ ਮੰਗਦਾ ਹਾਂ। ਹੇ ਹਰੀ, ਤੇਰੀ ਮਿਹਰ ਹੋਵੇ ਤਾਂ ਮੈਂ ਤੇਰਾ ਨਾਮ ਆਪਣੇ ਮੁਖ ਵਿੱਚ ਪਾ ਸਕਦਾ ਹਾਂ, ਭਾਵ ਮੂੰਹ ਨਾਲ ਜਪ ਸਕਦਾ ਹਾਂ, ਜੇ ਤੁਹਾਡੀ ਮਿਹਰ ਹੋਵੇ ਤਾਂ। ਜੇ ਵਾਹਿਗੁਰੂ ਜੀ ਤੁਹਾਡੀ ਮਿਹਰ ਹੀ ਨਹੀਂ, ਫਿਰ ਅਸੀਂ ਇਸ ਮੁਖ ਨਾਲ ਕਿਵੇਂ ਆਪ ਜੀ ਦੀ ਸਿਫਤ ਸਲਾਹ ਕਰ ਸਕਦੇ ਹਾਂ। ਹਰ ਭਗਤ ਵਛਲ ਹਰ ਬਿਰਦ ਹੈ, ਭਗਤ ਵਛਲ ਹਰ ਬਿਰਦ ਹੈ, ਹਰ ਲਾਜ ਰਖਾਇਆ। ਆਪਣੇ ਸ਼ਰਧਾਲੂਆਂ ਨੂੰ ਪਿਆਰ ਕਰਨਾ ਵਾਹਿਗੁਰੂ ਦਾ ਮੁੱਢ ਕਦੀਮੀ ਸੁਭਾਅ ਹੈ। ਸੋ ਤੂੰ ਮੇਰੀ ਇੱਜ਼ਤ ਆਬਰੂ ਰੱਖ ਹੇ ਸੁਆਮੀ। ਪਰਮਾਤਮਾ ਦਾ ਇਹ ਮੁੱਢ ਕਦੀਮਾਂ ਦਾ ਸੁਭਾਅ ਹੈ ਕਿ ਉਹ ਭਗਤੀ ਨਾਲ ਪਿਆਰ ਕਰਦਾ, ਜਿਹੜਾ ਉਸ ਦੀ ਸ਼ਰਨ ਪਏ ਉਸ ਦੀ ਇੱਜ਼ਤ ਰੱਖ ਲੈਂਦਾ। ਇਹ ਵਾਹਿਗੁਰੂ ਦਾ ਮੁੱਢ ਕਦੀਮਾਂ ਦਾ ਸੁਭਾਅ ਚੱਲਿਆ ਆ ਰਿਹਾ। ਜਨ ਨਾਨਕ ਸਰਣਾਗਤੀ ਹਰ ਨਾਮ ਤਰਾਇਆ। ਨਾਮ ਮੰਮੇ ਨੂੰ ਸਿਹਾਰੀ ਲੱਗੀ, ਅਰਥ ਬਣਨਾ ਨਾਮ ਦੀ ਰਾਹੀ।
ਦਾਸ ਨਾਨਕ ਵੀ ਉਸ ਹਰੀ ਦੀ ਸ਼ਰਨ ਆ ਪਿਆ ਹੈ। ਸ਼ਰਨ ਆਏ ਮਨੁੱਖ ਨੂੰ ਹਰੀ ਆਪਣੇ ਨਾਮ ਵਿੱਚ ਜੋੜ ਕੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦਾ। ਜਿਹੜਾ ਵੀ ਹਰੀ ਜੀ ਦੀ ਸ਼ਰਨ ਵਿੱਚ ਆ ਜਾਵੇ, ਜਿਵੇਂ ਸਾਧ ਸੰਗਤ ਜੀ ਸ਼ਰਨ ਵਿੱਚ ਆਉਣ ਵਾਲੀ ਭਾਵੇਂ ਗਨਕਾ ਪਾਪਣ ਹੀ ਸੀ, ਵਾਹਿਗੁਰੂ ਜੀ ਨੇ ਉਹਦੇ ਤੇ ਵੀ ਕਿਰਪਾ ਕੀਤੀ ਤੇ ਉਹਦਾ ਵੀ ਪਾਰ ਉਤਾਰਾ ਕਰ ਦਿੱਤਾ। ਗਨਕਾ ਪਾਪਣ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਪਰਮਾਤਮਾ ਜੀ ਨੇ ਉਹਦਾ ਵੀ ਪਾਰ ਉਤਾਰਾ ਕਰ ਦਿੱਤਾ। ਇਹ ਵਾਹਿਗੁਰੂ ਜੀ ਦਾ ਮੁੱਢ ਕਦੀਮਾਂ ਦਾ ਬਿਰਦ ਸੁਭਾਅ ਹੈ ਵੀ ਜਿਹੜੇ ਵੀ ਵਾਹਿਗੁਰੂ ਦੀ ਸ਼ਰਨ ਵਿੱਚ ਪੈਂਦੇ ਨੇ, ਵਾਹਿਗੁਰੂ ਜੀ ਉਹਨਾਂ ਨੂੰ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੰਦੇ ਨੇ। ਆਸਾ ਮਹੱਲਾ ਚੌਥਾ। ਗੁਰਮੁਖ ਢੂੰਢ ਢੂੰਢੇਂਦਿਆਂ ਹਰ ਸੱਜਣ ਲੱਧਾ ਰਾਮ ਰਾਜੇ। ਗੁਰਮੁਖ ਗੁਰੂ ਦੀ ਸ਼ਰਨ ਪੈ ਕੇ, ਖੱਖੇ ਨੂੰ ਸਿਹਾਰੀ, ਗੁਰੂ ਦੀ ਸ਼ਰਨ ਵਿੱਚ, ਗੁਰੂ ਦੀ ਸ਼ਰਨ ਪੈ ਕੇ, ਲੱਧਾ ਦਾ ਭਾਵ ਹੁੰਦਾ ਲੱਭ ਪਿਆ ਹੈ। ਜਿਵੇਂ ਭਾਈ ਮੱਖਣ ਸ਼ਾਹ ਲੁਬਾਣੇ ਦੀ ਗੱਲ ਆਉਂਦੀ ਆ ਬਾਬਾ ਬਕਾਲਾ ਸਾਹਿਬ ਵਿਖੇ, ਤੇ ਸਾਧ ਸੰਗਤ ਜੀ ਅੱਜ ਹੀ ਉਹ ਦਿਨ ਵੀ ਮਨਾਇਆ ਜਾ ਰਿਹਾ ਜਦੋਂ ਭਾਈ ਮੱਖਣ ਸ਼ਾਹ ਲੁਬਾਣੇ ਜੀ ਨੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਦੇ ਉੱਤੇ ਭੁੱਲੇ ਭਟਕਿਆਂ ਨੂੰ ਸੁਨੇਹਾ ਦਿੱਤਾ, ਭੁੱਲੀਏ ਸੰਗਤੇ ਸੱਚਾ ਗੁਰੂ ਲਾਧੋ ਰੇ। ਲੱਧਾ ਮਤਲਬ ਲੱਭ ਪਿਆ ਹੈ। ਗੁਰੂ ਦੀ ਸ਼ਰਨ ਪੈ ਕੇ ਭਾਲ ਕਰਦਿਆਂ ਕਰਦਿਆਂ ਮੈਂ ਮਿੱਤਰ ਪ੍ਰਭੂ ਨੂੰ ਆਪਣੇ ਅੰਦਰ ਹੀ ਲੱਭ ਲਿਆ। ਮੈਂ ਸੋਚਦਾ ਸਾਂ ਸ਼ਾਇਦ ਕਿਧਰੇ ਬਾਹਰ ਨੇ, ਭਟਕਦਾ ਫਿਰਦਾ ਸਾਂ। ਸਤਿਗੁਰੂ ਜੀ ਨੇ ਕਿਰਪਾ ਕੀਤੀ ਤੇ ਸੋਝੀ ਬਖਸ਼ੀ, ਉਹ ਪਰਮਾਤਮਾ ਜੀ ਅੰਦਰ ਹੀ ਵਸਦੇ ਨੇ। ਫਰੀਦਾ ਜੰਗਲ ਜੰਗਲ ਕਿਆ ਭਵੈ, ਵਣ ਕੰਡਾ ਮੋੜੇ, ਵਸੀ ਰੱਬ ਹਿਆਲੀਐ, ਜੰਗਲ ਕਿਆ ਢੂੰਢੇ। ਐਵੇਂ ਜੰਗਲਾਂ ਬਿਆਬਾਨਾਂ ਵਿੱਚ ਪਰਮਾਤਮਾ ਨੂੰ ਕਾਹਦੇ ਵਾਸਤੇ ਲੱਭਦਾ ਫਿਰਦਾ ਹੈ? ਉਹ ਪਰਮਾਤਮਾ ਜੀ ਤਾਂ ਤੇਰੇ ਹਿਰਦੇ ਦੇ ਵਿੱਚ ਹੀ ਵਸਦੇ ਨੇ। ਕੰਚਨ ਕਾਇਆ ਕੋਟ ਗੜ੍ਹ, ਵਿੱਚ ਹਰ ਹਰ ਸਿੱਧਾ। ਕੰਚਨ ਕੋਟ ਗੜ੍ਹ ਮਤਲਬ ਸੋਨੇ ਦਾ ਕਿਲ੍ਹਾ। ਕਾਇਆ ਕਹਿੰਦੇ ਨੇ ਸਰੀਰ ਨੂੰ ਤੇ ਸਿੱਧਾ ਦਾ ਭਾਵ ਪ੍ਰਗਟ। ਮੇਰਾ ਇਹ ਸਰੀਰ ਕਿਲ੍ਹਾ, ਮਾਨੋ ਸੋਨੇ ਦਾ ਬਣ ਗਿਆ, ਕਿਉਂਕਿ ਗੁਰੂ ਦੀ ਕਿਰਪਾ ਨਾਲ ਇਸ ਵਿੱਚ ਪਰਮਾਤਮਾ ਪ੍ਰਗਟ ਹੋ ਗਿਆ। ਜਦੋਂ ਵਾਹਿਗੁਰੂ ਜੀ ਪ੍ਰਗਟ ਹੋ ਗਏ ਹਨ, ਇਸ ਵਾਸਤੇ ਜਿਹੜਾ ਇਹ ਸਰੀਰ ਆ, ਇਹ ਸੋਨੇ ਦੇ ਕਿਲੇ ਵਰਗਾ ਬਣ ਗਿਆ। ਇਹਦੀ ਅਹਿਮੀਅਤ ਬਹੁਤ ਜ਼ਿਆਦਾ ਵੱਧ ਗਈ। ਇਹ ਸਰੀਰ ਹਰ ਮੰਦਰ ਆ, ਹਰੀ ਦਾ ਮੰਦਰ ਆ, ਇਹਦੇ ਵਿੱਚ ਪਰਮਾਤਮਾ ਜੀ ਵਸਦੇ ਨੇ। ਜਦੋਂ ਇਸ ਗੱਲ ਦੀ ਸੋਝੀ ਹੋ ਗਈ ਤੇ ਫਿਰ ਮਨੁੱਖ ਨੂੰ ਆਪਣੇ ਸਰੀਰ ਦੀ ਕਦਰ ਵੀ ਹੋ ਜਾਂਦੀ ਆ। ਮੈਂ ਇਸ ਸਰੀਰ ਦੀ ਕਿਵੇਂ ਸਾਂਭ ਸੰਭਾਲ ਕਰਨੀ ਆ, ਕਿਉਂਕਿ ਇਹ ਤੇ ਵਾਹਿਗੁਰੂ ਜੀ ਦਾ ਮੰਦਰ ਆ। ਇਹ ਸਰੀਰ ਤਾਂ ਪਰਮਾਤਮਾ ਜੀ ਦੇ ਰਹਿਣ ਦੀ ਥਾਂ ਹੈ। ਇਸ ਵਾਸਤੇ ਜਿੱਥੇ ਆਤਮਾ ਦੀ ਭੁੱਖ ਦੂਰ ਕਰਨੀ ਆ, ਉੱਥੇ ਸਰੀਰ ਦਾ ਵੀ ਖਿਆਲ ਰੱਖਣਾ, ਇਹਨੂੰ ਚੰਗਾ ਖਵਾਉਣਾ ਪਿਆਉਣਾ, ਰਿਸ਼ਟ ਪੁਸ਼ਟ ਰੱਖਣਾ, ਕਸਰਤ ਕਰਨੀ, ਇਹ ਸ੍ਰੀ ਗੁਰੂ ਅੰਗਦ ਸਾਹਿਬ ਜੀ ਮਹਾਰਾਜ ਨੇ ਸਾਨੂੰ ਸਿਖਾ ਦਿੱਤਾ ਸੀ। ਤੋ ਜਿੱਥੇ ਗੁਰੂ ਘਰ ਦੇ ਵਿੱਚ ਸ਼ੁੱਧ ਮਨ ਰੱਖਣ ਦੀ ਗੱਲ ਕੀਤੀ ਜਾਂਦੀ ਆ, ਉੱਥੇ ਹੀ ਸਤਿਗੁਰੂ ਜੀ ਦੀਆਂ ਸਿੱਖਿਆਵਾਂ ਦੇ ਵਿੱਚ ਸਰੀਰ ਦਾ ਧਿਆਨ ਰੱਖਣ ਦੀ ਗੱਲ ਵੀ ਕੀਤੀ ਜਾਂਦੀ ਆ, ਕਿਉਂਕਿ ਇਹ ਪਰਮਾਤਮਾ ਜੀ ਦੇ ਰਹਿਣ ਦੀ ਥਾਂ ਹੈ। ਇਸ ਵਾਸਤੇ ਸਾਰੀ ਭਟਕਣਾ ਖਤਮ ਹੋ ਗਈ। ਬਾਹਰ ਢੂੰਢਨ ਤੇ ਛੂਟ ਪਰੇ, ਗੁਰ ਘਰ ਹੀ ਮਾਹਿ ਦਿਖਾਇਆ ਥਾ। ਗੁਰੂ ਜੀ ਨੇ ਕਿਰਪਾ ਕਰਕੇ ਪਰਮਾਤਮਾ ਘਰ ਦੇ ਵਿੱਚ ਹੀ ਵਿਖਾ ਦਿੱਤਾ। ਇਸ ਵਾਸਤੇ ਰੱਬ ਦਾ ਪਿਆਰਾ ਇਸ ਸਰੀਰ ਦਾ ਵੀ ਸਤਿਕਾਰ ਕਰਨ ਲੱਗ ਪਿਆ। ਹਰ ਹਰ ਹੀਰਾ ਰਤਨ ਹੈ, ਮੇਰਾ ਮਨ ਤਨ ਵਿਧਾ। ਵਿਧਾ ਦਾ ਭਾਵ ਵਿੱਝ ਗਿਆ। ਧੁਰ ਧੁਰ ਦਰਗਾਹ ਤੋਂ ਮੈਨੂੰ ਆਪਣੇ ਅੰਦਰ ਹੀ ਪਰਮਾਤਮਾ ਦਾ ਨਾਮ ਰਤਨ, ਪਰਮਾਤਮਾ ਦਾ ਨਾਮ ਹੀਰਾ ਮਿਲ ਪਿਆ, ਜਿਸ ਨਾਲ ਮੇਰਾ ਕਠੋਰ ਮਨ, ਮੇਰਾ ਕਠੋਰ ਹਿਰਦਾ ਵਿੰਨ੍ਹਿਆ ਗਿਆ ਹੈ, ਨਰਮ ਹੋ ਗਿਆ ਹੈ। ਜਪਜੀ ਸਾਹਿਬ ਦੀ ਬਾਣੀ ਵਿੱਚ ਬਚਨ ਆਉਂਦੇ ਨੇ, ਮਤ ਵਿੱਚ ਰਤਨ ਜਵਾਹਰ ਮਾਣਿਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜੇ ਗੁਰੂ ਜੀ ਦੀ ਸਿੱਖਿਆ ਕੋਈ ਮਨੁੱਖ ਧਿਆਨ ਨਾਲ ਸੁਣ ਲਵੇ, ਉਹਨੂੰ ਮੰਨ ਲਵੇ, ਉਹਦੇ ਉੱਤੇ ਅਮਲ ਕਰ ਲਵੇ, ਇਹਨੂੰ ਪਤਾ ਚੱਲਣ ਲੱਗ ਜਾਂਦਾ ਮੇਰੇ ਅੰਦਰ ਹੀ ਪ੍ਰਮਾਤਮਾ ਦਾ ਹੀਰਿਆਂ ਜਵਾਹਰਾਤਾਂ ਵਰਗਾ ਨਾਮ ਵਸਦਾ।
ਜਦੋਂ ਵਾਹਿਗੁਰੂ ਜੀ ਮੇਰੇ ਹਿਰਦੇ ਵਿੱਚ ਵਸਦੇ ਨੇ, ਪਰਮਾਤਮਾ ਜੀ ਦੀ ਬੋਲੀ ਮਿੱਠੀ ਹੈ, ਤੇ ਇਸ ਵਾਸਤੇ ਮੈਂ ਕੌੜੇ ਸ਼ਬਦ ਕਿਉਂ ਬੋਲਾਂ? ਧੁਰ ਭਾਗ ਵੱਡੇ ਹਰ ਪਾਇਆ, ਨਾਨਕ ਰਸ ਗੁੱਧਾ। ਰਸ, ਸੱਸੇ ਨੂੰ ਸਿਹਾਰੀ, ਰਸ ਦੇ ਵਿੱਚ, ਆਨੰਦ ਵਿੱਚ, ਗੁੱਧਾ ਗੁੱਝ ਗਿਆ ਹੈ। ਹੇ ਨਾਨਕ, ਧੁਰ ਪ੍ਰਭੂ ਦੀ ਹਜ਼ੂਰੀ ਤੋਂ ਵੱਡੇ ਭਾਗਾਂ ਨਾਲ ਮੈਨੂੰ ਪ੍ਰਮਾਤਮਾ ਮਿਲ ਪਿਆ। ਮੇਰਾ ਆਪਾ ਉਸ ਦੇ ਪ੍ਰੇਮ ਰਸ ਵਿੱਚ ਭਿੱਜ ਗਿਆ ਹੈ। ਮੇਰਾ ਆਪਾ ਪਰਮਾਤਮਾ ਦੇ ਪ੍ਰੇਮ ਰਸ ਵਿੱਚ ਭਿੱਜ ਗਿਆ। ਮੁੱਢ ਤੋਂ ਭਾਰੇ ਭਾਗਾਂ ਵਾਲਾ ਹੋਣ ਕਰਕੇ ਮੈਂ ਵਾਹਿਗੁਰੂ ਨੂੰ ਪਾ ਲਿਆ। ਨਾਨਕ ਉਸ ਦੇ ਅੰਮ੍ਰਿਤ ਨਾਲ ਗੁੰਨਿਆ ਗਿਆ। ਜਿਵੇਂ ਸਾਧ ਸੰਗਤ ਜੀ, ਪਹਿਲਾਂ ਸੁੱਕੇ ਆਟੇ ਦਾ ਪਾਊਡਰ ਹੁੰਦਾ, ਉਹਦੇ ਵਿੱਚ ਪਾਣੀ ਆਦਿਕ ਪਾ ਕੇ ਜਦੋਂ ਆਪਾਂ ਉਹਨੂੰ ਗੁੰਨ ਦਿੰਦੇ ਹਾਂ, ਉਹ ਪਾਣੀ ਜਾਂ ਜਿਹੜਾ ਵੀ ਲਿਕੁਇਡ, ਦੁੱਧ ਆਦਿਕ ਜੋ ਵੀ ਪਾਈਏ, ਉਸ ਆਟੇ ਦੇ ਵਿੱਚ ਬਿਲਕੁਲ ਰਲ ਮਿਲ ਜਾਂਦਾ। ਹੁਣ ਉਹਨੂੰ ਅਲੱਗ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ ਵੱਡੇ ਭਾਗ ਜਾਗੇ, ਹਰੀ ਜੀ ਦੀ ਪ੍ਰਾਪਤੀ ਹੋ ਗਈ। ਉਸ ਹਰੀ ਪਰਮਾਤਮਾ ਜੀ ਦੇ ਨਾਮ ਰੂਪੀ ਅੰਮ੍ਰਿਤ ਦੇ ਨਾਲ ਰੱਬ ਦੇ ਪਿਆਰੇ ਦਾ ਜਿਹੜਾ ਮਨ ਆ, ਉਹ ਗੁੰਨਿਆ ਗਿਆ, ਭਾਵ ਇੱਕ ਮਿੱਕ ਹੋ ਗਿਆ। ਪੰਥ ਦਸਾਵਾਂ ਨਿਤ ਖੜੀ, ਮੁੰਦ ਜੋਬਨ ਬਾਲੀ RAM ਰਾਜੇ। ਪੰਥ, ਥੱਥੇ ਥੱਲੇ ਔਂਕੜ, ਅਰਥ ਹੋਏਗਾ ਰਸਤਾ। ਦਸਾਵਾਂ ਦਾ ਮਤਲਬ ਹੁੰਦਾ ਮੈਂ ਪੁੱਛਦੀ ਹਾਂ। ਮੁੰਦ, ਮੁੰਦ ਕਹਿੰਦੇ ਨੇ ਜੀਵ ਰੂਪੀ ਇਸਤਰੀ ਨੂੰ, ਤੇ ਜੋਬਨ ਨੰਨੇ ਨੂੰ ਸਿਹਾਰੀ, ਅਰਥ ਹੋ ਜਾਣਾ ਵਾ ਜਵਾਨੀ ਵਿੱਚ ਮੱਤੀ ਹੋਈ, ਭਾਵ ਮਸਤ, ਜਵਾਨੀ ਦੇ ਨਸ਼ੇ ਵਿੱਚ ਮਸਤ। ਬਾਲੀ ਦਾ ਅਰਥ ਹੁੰਦਾ ਅਣਜਾਣ, ਜਿਹਦੇ ਉੱਤੇ ਜਵਾਨੀ ਤੇ ਚੜ੍ਹ ਰਹੀ ਆ ਪਰ ਹੈ ਅਜੇ ਅਣਜਾਣ, ਉਹਨੂੰ ਅਜੇ ਵਰਤੋਂ ਵਿਹਾਰ ਸਮਾਜ 'ਚ ਕਿਵੇਂ ਵਿਚਰਨਾ, ਇਸ ਗੱਲ ਦੀ ਅਜੇ ਸੋਝੀ ਨਹੀਂ ਹੈ। ਹੇ ਸਤਿਗੁਰੂ, ਮੈਂ ਜੋਬਨ ਮੱਤੀ ਅਣਜਾਣ ਜੀਵ ਇਸਤਰੀ ਤੇਰੇ ਦਰ ਤੇ ਸਦਾ ਖਲੋਤੀ ਹੋਈ ਤੈਥੋਂ ਪਤੀ ਪ੍ਰਭੂ ਦੇ ਦੇਸ਼ ਦਾ ਰਾਹ ਪੁੱਛਦੀ ਹਾਂ। ਉਹ ਕਿਹੜਾ ਰਸਤਾ ਹੈ ਜਿਹੜਾ ਮੈਨੂੰ ਪ੍ਰਭੂ ਪਤੀ ਦੇ ਦੇਸ਼ ਲੈ ਜਾਵੇ?
ਇਹ ਮੈਂ ਸਤਿਗੁਰੂ ਜੀ ਦੇ ਕੋਲੋਂ ਪੁੱਛਦੀ ਹਾਂ। ਜੀਵ ਰੂਪੀ ਇਸਤਰੀ ਜੋਬਨ ਦੇ ਵਿੱਚ ਮੱਤੀ ਹੋਈ ਅਣਜਾਣ ਸਤਿਗੁਰੂ ਦੇ ਕੋਲੋਂ ਪੁੱਛਦੀ ਆ ਵੀ ਮੈਂ ਇਹੋ ਜਿਹੇ ਕਿਹੜੇ ਕੰਮ ਕਰਾਂ ਜਿਹਦਾ ਕਰਕੇ ਮੈਂ ਪਰਮਾਤਮਾ ਜੀ ਦੇ ਵਿੱਚ ਇੱਕ ਮਿੱਕ ਹੋ ਜਾਵਾਂ। ਜਿਵੇਂ ਅੱਜ ਦੇ ਸਮੇਂ 'ਚ ਤੇ ਕਮਿਊਨੀਕੇਸ਼ਨ ਦੇ ਬਹੁਤ ਸਾਧਨ ਨੇ, ਅਸੀਂ ਆਪਣੇ ਘਰੇ ਗੱਲ ਕਰ ਲੈਂਦੇ ਹਾਂ, ਫੋਨ ਕਰ ਲੈਂਦੇ ਹਾਂ, ਵੀਡੀਓ ਕਾਲ ਕਰ ਲੈਂਦੇ ਹਾਂ। ਪੁਰਾਣੇ ਸਮੇਂ 'ਚ ਸੰਚਾਰ ਦੇ ਇੰਨੇ ਸਾਧਨ ਨਹੀਂ ਸਨ। ਬੱਚੀਆਂ ਦਾ ਵਿਆਹ ਵੀ ਛੋਟੀ ਉਮਰ 'ਚ ਹੀ ਹੋ ਜਾਂਦਾ ਸੀ, ਬਾਲੀਆਂ ਦਾ, ਅਣਜਾਣ ਦਾ, ਜੋਬਨ ਮੱਤੀਆਂ ਦਾ। ਤਾਂ ਉਹਨਾਂ ਦੇ ਪਤੀ ਨੇ ਜਦੋਂ ਕਿਧਰੇ ਪਰਦੇਸ 'ਚ ਚਲੇ ਜਾਣਾ, ਕੋਈ ਨੌਕਰੀ ਪੇਸ਼ੇ ਦੇ ਸੰਬੰਧ 'ਚ, ਤਾਂ ਦੂਰ ਚਲੇ ਜਾਣਾ, ਫਿਰ ਉਹਨਾਂ ਨੇ ਕੀ ਕਰਨਾ, ਰਸਤਿਆਂ ਦੇ ਉੱਤੇ ਖਲੋ ਕੇ ਤੇ ਉਹ ਰਾਹ ਵੇਂਹਦੇ ਰਹਿਣਾ ਵੀ ਮੇਰਾ ਪਤੀ ਕਦੋਂ ਵਾਪਸ ਆਵੇਗਾ। ਇੱਥੇ ਵੀ ਉਸੇ ਸੈਂਸ ਨੂੰ ਲਿਆ ਗਿਆ। ਮੈਂ ਸਤਿਗੁਰੂ ਜੀ ਦੇ ਕੋਲੋਂ ਜੋਬਨ ਮੱਤੀ ਅਣਜਾਣ ਜੀਵ ਰੂਪੀ ਇਸਤਰੀ ਸਤਿਗੁਰੂ ਦੇ ਦਰ ਦੇ ਉੱਤੇ ਆਣ ਕੇ ਪੁੱਛਦੀ ਹਾਂ, ਪਤੀ ਪਰਮਾਤਮਾ ਵਾਹਿਗੁਰੂ ਦੇ ਨਾਲੋਂ ਮੈਂ ਵਿਛੜੀ ਹੋਈ ਹਾਂ, ਉਹ ਮੈਨੂੰ ਕਿਵੇਂ ਮਿਲਣਗੇ, ਕਦੋਂ ਮਿਲਣਗੇ, ਕਦੋਂ ਪ੍ਰਗਟ ਹੋਣਗੇ, ਕਿੱਥੇ ਰਹਿੰਦੇ ਨੇ। ਇਸ ਤਰ੍ਹਾਂ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਹਉ ਤਿਸ ਪੈ ਆਪ ਵੇਚਾਈ। ਹਰ ਹਰ ਨਾਮ ਚੇਤਾਏ ਗੁਰ, ਹਰ ਮਾਰਗ ਚਾਲੀ। ਚੇਤਾਏ ਦਾ ਭਾਵ ਚੇਤੇ ਕਰਾ ਤੇ ਮਾਰਗ ਰਸਤੇ ਉੱਤੇ। ਹੇ ਸਤਿਗੁਰੂ, ਮੈਨੂੰ ਪ੍ਰਭੂ ਪਤੀ ਦਾ ਨਾਮ ਚੇਤੇ ਕਰਾਉਂਦਾ ਰਹੋ, ਮਿਹਰ ਕਰ। ਹੇ ਸਤਿਗੁਰੂ ਜੀ, ਮੈਂ ਉਸ ਪ੍ਰਭੂ ਪਤੀ ਨੂੰ ਭੁੱਲ ਨਾ ਜਾਵਾਂ ਜਿਸ ਨੂੰ ਮਿਲਣਾ ਮੇਰਾ ਜ਼ਿੰਦਗੀ ਦਾ ਉਦੇਸ਼ ਆ, ਲਕਸ਼ ਆ, ਮੇਰਾ ਨਿਸ਼ਾਨਾ ਇਹ ਹੋਣਾ ਚਾਹੀਦਾ। ਮੈਂ ਕਿਧਰੇ ਆਪਣੇ ਨਿਸ਼ਾਨੇ ਤੋਂ ਖੁੰਝ ਨਾ ਜਾਵਾਂ ਵੀ ਮੈਂ ਇੱਥੇ ਕੀ ਕਰਨ ਵਾਸਤੇ ਆਈ ਹਾਂ। ਮੈਂ ਪਰਮਾਤਮਾ ਦੇ ਦੇਸ਼ ਪਹੁੰਚਣ ਵਾਲੇ ਰਸਤੇ ਦੇ ਉੱਤੇ ਤੁਰਾਂ, ਨਾਲ ਦੀ ਨਾਲ ਮੈਂ ਤੁਰਾਂ ਵੀ, ਸਿਰਫ ਰਸਤਾ ਪੁੱਛਾਂ ਹੀ ਨਾ, ਸਿਰਫ ਰਸਤਾ ਪੁੱਛਾਂ ਹੀ ਨਾ। ਪੂਛਤ ਪਥਕ ਤੇਹ ਮਾਰਗ ਨਾ ਧਾਰੈ ਪਗ, ਪ੍ਰੀਤਮ ਕੇ ਦੇਸ਼ ਕੈਸੇ ਬਾਤਨ ਸੇ ਜਾਈਐ।
ਗੱਲਾਂ ਬਾਤਾਂ ਕਰ ਕਰਕੇ ਥੋੜਾ ਪ੍ਰੀਤਮ ਦੇ ਰਸਤੇ ਤੇ ਪਹੁੰਚ ਜਾਈਦਾ। ਰਸਤਾ ਪੁੱਛ ਪੁੱਛ ਕੇ ਵੀ ਕਿਹੜਾ ਰਾਹ ਕਿੱਧਰ ਨੂੰ ਜਾਂਦਾ, ਕਿੱਧਰ ਨੂੰ, ਕਿਹੜੀ ਟ੍ਰੇਲ ਦੇ ਉੱਪਰ ਦੀ ਤੁਰਨਾ, ਉਹਦੇ ਉੱਤੇ ਕਦਮ ਰੱਖੀਏ, ਤੁਰੀਏ, ਜਿੱਥੇ ਜਾਣਾ ਚਾਹੀਏ ਅਸੀਂ ਪਹੁੰਚ ਜਾਂਦੇ ਹਾਂ। ਸਤਿਗੁਰੂ ਜੀ ਰਸਤਾ ਦੱਸਦੇ ਨੇ, ਅਸੀਂ ਰਸਤਾ ਸੁਣਦੇ ਹਾਂ, ਬਸ ਇੱਥੋਂ ਤੱਕ ਹੀ ਰਹਿੰਦੇ ਅਸੀਂ। ਸਤਿਗੁਰੂ ਜੀ ਸਾਨੂੰ ਰੋਜ਼ ਰਸਤਾ ਦੱਸ ਦਿੰਦੇ ਆ, ਉਹ ਰਾਹ ਲਿਖਿਆ ਹੋਇਆ ਉੱਥੇ LED ਦੇ ਉੱਤੇ, ਹੁਕਮਨਾਮਾ ਸਾਹਿਬ ਡਿਸਪਲੇ ਹੋਈ ਜਾਂਦਾ ਸਾਰਾ ਦਿਨ ਸਾਰੀ ਰਾਤ, ਉਹ ਰਸਤਾ ਹੀ ਆ। ਅਸੀਂ ਤੇ ਉਸ ਰਸਤੇ ਨੂੰ ਵੇਖਣ ਦੀ ਕੋਸ਼ਿਸ਼ ਵੀ ਨਹੀਂ ਕਰਦੇ ਵੀ ਸਤਿਗੁਰੂ ਜੀ ਨੇ ਰਹਾਉ ਵਾਲੀਆਂ ਪੰਕਤੀਆਂ ਵਿੱਚ ਕੀ ਬਚਨ ਕੀਤਾ। ਉਸ ਰਸਤੇ ਦੇ ਉੱਤੇ ਚੱਲਣਾ ਤੇ ਗੱਲ ਹੀ ਬੜੀ ਦੂਰ ਦੀ ਆ। ਤਾਂ ਹੀ ਕਰਕੇ ਅਸੀਂ ਉਹ ਪੰਚਤੰਤਰ ਦੀ ਕਹਾਣੀ ਵਾਂਗੂ ਉੱਥੇ ਰਹਿੰਦੇ ਆ। ਜਿਵੇਂ ਕੋਈ ਸ਼ਰਾਬੀ ਬੰਦੇ ਸੀ ਤੇ ਪਹਿਲਾਂ ਬਹਿ ਕੇ ਸ਼ਰਾਬ ਪੀਂਦੇ ਰਹੇ, ਬਾਅਦ ਵਿੱਚ ਉਹਨਾਂ ਨੇ ਸਲਾਹ ਕੀਤੀ ਚਲੋ ਹੁਣ ਦਰਿਆ ਪਾਰ ਕਰਕੇ ਤੇ ਆਪਣੇ ਘਰ ਨੂੰ ਚੱਲੀਏ। ਫਿਰ ਉਹ ਬੇੜੀ 'ਚ ਬਹਿ ਗਏ ਤੇ ਬੇੜੀ ਨੂੰ ਫਿਰ ਉਹਨਾਂ ਨੇ ਚੱਪੂ ਮਾਰਨੇ ਸ਼ੁਰੂ ਕੀਤੇ। ਜਦੋਂ ਬਿਲਕੁਲ ਥੱਕ ਹਾਰ ਗਏ ਤੇ ਹੌਲੀ ਹੌਲੀ ਸ਼ਰਾਬ ਦਾ ਨਸ਼ਾ ਲੱਥਣ ਲੱਗਾ। ਇੱਕ ਨੇ ਵਿੱਚੋਂ ਪੁੱਛਿਆ, ਕਹਿੰਦਾ ਵੀ ਬੜਾ ਚਿਰ ਹੋ ਗਿਆ ਚੱਪੂ ਮਾਰੀ ਗਏ ਆ, ਤੇ ਦੱਸੋ ਆਪਾਂ ਕਿਨਾਰੇ ਕਿਉਂ ਨਹੀਂ ਲੱਗਦੇ? ਇੱਕ ਜਿਹਦਾ ਥੋੜਾ ਜ਼ਿਆਦਾ ਨਸ਼ਾ ਲੱਥਿਆ ਸੀ, ਉਹਨੇ ਆਲੇ ਦੁਆਲੇ ਨਜ਼ਰ ਮਾਰੀ, ਕਹਿਣ ਲੱਗਾ ਕੰਢੇ ਦੇ ਉੱਤੇ ਆਪਾਂ ਕਾਹਦਾ ਪਹੁੰਚਣਾ, ਆਪਾਂ ਤੇ ਜਿੱਥੇ ਬੇੜੀ 'ਚ ਬੈਠੇ ਸਾਂ ਉੱਥੇ ਹੀ ਸਾਂ। ਕਾਰਨ ਇਹ ਕਿ ਬੇੜੀ ਨੂੰ ਜਿਹੜਾ ਰੱਸਾ ਬੰਨਿਆ ਹੋਇਆ ਸੀ ਨਾ ਰੁੱਖ ਦੇ ਨਾਲ, ਉਹ ਤੇ ਆਪਾਂ ਖੋਲਿਆ ਹੀ ਨਹੀਂ, ਆਪਾਂ ਬਸ ਚੱਪੂ ਹੀ ਮਾਰੀ ਗਏ। ਉਹੀ ਸਾਡਾ, ਅਸੀਂ ਬਾਣੀ ਪੜ੍ਹੀ ਜਾਂਦੇ ਹਾਂ, ਅਰਥ ਪੜ੍ਹੀ ਜਾਂਦੇ ਹਾਂ, ਸਾਰਾ ਕੁਝ ਹੋਈ ਜਾਂਦਾ। ਗੁਰੂ ਸਾਹਿਬ ਜਿਹੜਾ ਰਸਤਾ ਦੱਸਦੇ ਉਹਦੇ ਉੱਤੇ ਅਸੀਂ ਚੱਲਣ ਦੀ ਕੋਸ਼ਿਸ਼ ਨਹੀਂ ਕਰਦੇ। ਤਾਂ ਹੀ ਕਰਕੇ ਸਾਡੇ ਕੋਲੋਂ ਉਸ ਪਤੀ ਪਰਮਾਤਮਾ ਜੀ ਦੇ ਨਾਲ ਮਿਲਿਆ ਨਹੀਂ ਜਾਂਦਾ। ਸਤਿਗੁਰੂ ਜੀ ਕਿਰਪਾ ਕਰੋ, ਹੇ ਸਤਿਗੁਰੂ ਮੈਨੂੰ ਪ੍ਰਭੂ ਪਤੀ ਦਾ ਨਾਮ ਚੇਤੇ ਕਰਾਉਂਦੇ ਰਹੋ, ਮੈਂ ਭੁੱਲ ਨਾ ਜਾਵਾਂ, ਮੇਰੇ ਤੇ ਮਿਹਰ ਕਰੋ, ਮੈਂ ਪਰਮਾਤਮਾ ਦੇ ਦੇਸ਼ ਪਹੁੰਚਣ ਵਾਲੇ ਰਸਤੇ ਦੇ ਉੱਤੇ ਤੁਰਾਂ। ਮੇਰੇ ਮਨ ਤਨ ਨਾਮ ਆਧਾਰ ਹੈ, ਹਉਮੈ ਬਿਖ ਜਾਲੀ। ਮਨ, ਮਨ ਵਿੱਚ, ਤਨ ਹਿਰਦੇ ਵਿੱਚ, ਆਧਾਰ ਆਸਰਾ, ਬਿਖ ਕਹਿੰਦੇ ਨੇ ਜ਼ਹਿਰ ਨੂੰ, ਜਾਲੀ ਜਲਾਵਾਂ ਭਾਵ ਸਾੜਦੇ ਆ, ਜਾਲੀ ਭਾਵ ਜਲਾਵਾਂ ਜਾਂ ਸਾੜਦੇ ਆ। ਮੇਰੇ ਮਨ ਵਿੱਚ, ਮੇਰੇ ਹਿਰਦੇ ਵਿੱਚ ਪ੍ਰਭੂ ਦਾ ਨਾਮ ਹੀ ਸਹਾਰਾ ਹੈ। ਜੇ ਤੇਰੀ ਕਿਰਪਾ ਹੋਵੇ ਤਾਂ ਇਸ ਨਾਮ ਦੀ ਬਰਕਤ ਨਾਲ ਆਪਣੇ ਅੰਦਰੋਂ ਮੈਂ ਹਉਮੈ ਜ਼ਹਿਰ ਨੂੰ ਸਾੜ ਦਿਆਂ, ਕਿਉਂਕਿ ਜਦੋਂ ਹਿਰਦੇ ਵਿੱਚੋਂ ਹਉਮੈ ਸੜੇਗੀ ਤਾਂ ਹੀ ਕਰਕੇ ਪ੍ਰਮਾਤਮਾ ਜੀ ਦੇ ਨਾਲ ਮਿਲਾਪ ਹੋਣਾ। ਜਿੰਨਾ ਚਿਰ ਮੇਰੇ ਹਿਰਦੇ ਦੇ ਅੰਦਰ ਹਉਮੈ ਰਹੇਗੀ, ਓਨਾ ਚਿਰ ਪਰਮਾਤਮਾ ਜੀ ਦੇ ਨਾਲ ਮਿਲਾਪ ਵੀ ਨਹੀਂ ਹੋ ਸਕੇਗਾ। ਜਨ ਨਾਨਕ ਸਤਿਗੁਰ ਮੇਲ ਹਰ, ਹਰ ਮਿਲਿਆ ਬਨਵਾਲੀ। ਹੇ ਪ੍ਰਭੂ, ਦਾਸ ਨਾਨਕ ਨੂੰ ਗੁਰੂ ਮਿਲਾ। ਜਿਹੜਾ ਵੀ ਕੋਈ ਪਰਮਾਤਮਾ ਨੂੰ ਮਿਲਿਆ ਹੈ, ਗੁਰੂ ਦੀ ਰਾਹੀਂ ਹੀ ਮਿਲਿਆ ਹੈ, ਹੋਰ ਕੋਈ ਤਰੀਕਾ ਨਹੀਂ। ਗੁਰੂ ਦੀ ਸੰਗਤ ਕਰਦੇ ਰਹੀਏ ਤੇ ਤਾਂ ਹੀ ਸਾਡਾ ਮਿਲਾਪ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਜੀ ਦੇ ਨਾਲ ਹੋ ਸਕਦਾ ਹੈ। ਸਤਿਗੁਰ ਸੱਚੇ ਪਾਤਸ਼ਾਹ ਜੀ, ਸਾਡੇ ਸਾਰਿਆਂ ਦੇ ਉੱਤੇ ਕਿਰਪਾ ਕਰੋ। ਪ੍ਰਭੂ ਜੀ, ਸਾਨੂੰ ਗੁਰੂ ਮਿਲਾਓ, ਤੇ ਜਦੋਂ ਗੁਰੂ ਜੀ ਮਿਲ ਜਾਣ, ਗੁਰੂ ਜੀ ਸਾਡੇ ਤੇ ਕਿਰਪਾ ਕਰੋ, ਸਾਨੂੰ ਪ੍ਰਭੂ ਜੀ ਨੂੰ ਮਿਲਣ ਦਾ ਰਸਤਾ ਦੱਸੋ, ਜਿਨ੍ਹਾਂ ਦੇ ਕੋਲੋਂ ਅਸੀਂ ਵਿਛੜ ਕੇ ਆਏ ਹੋਏ ਹਾਂ। ਜਨਮਾਂ ਜਨਮਾਂਤਰਾਂ ਦੇ ਸਾਡੇ ਵਿਛੋੜੇ ਪਏ ਹੋਏ ਹਨ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਈ, ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਾਨੂੰ ਵਾਹਿਗੁਰੂ ਜੀ ਆਪਣੀ ਭਗਤੀ ਵਿੱਚ ਲਾਓ, ਸਾਡੇ ਵਿੱਚ ਸ਼ੁਭ ਗੁਣ ਬਖਸ਼ਿਸ਼ ਕਰੋ, ਤਾਂ ਹੀ ਵਾਹਿਗੁਰੂ ਜੀ ਅਸੀਂ ਤੁਹਾਡੇ ਵਿੱਚ ਇੱਕ ਮਿੱਕ ਹੋ ਸਕਾਂਗੇ। ਅੱਜ ਦੇ ਵਕਤ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ, ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ।